ਜਿੱਦੇ ਵੀ ਤੂੰ ਜਨਮਿਆ ਵੀਰਾ, ਆਪਣੀ ਮਾਂ ਨੇ ਖਾਧੀ ਵੇ ਖੰਡ। ਕੰਧੀਂ ਚਾਨਣ ਹੋ ਗਿਆ, ਕੋਈ ਵਿਹੜੇ ਚੜ੍ਹ ਗਿਆ ਵੇ ਅੰਤੋਂ ਪਿਆਰਿਆ ਚੰਦ। ਜਿੱਦੇ ਵੀ ਤੂੰ ਜਨਮਿਆ ਵੀਰਾ, ਆਪਣੀ ਮਾਂ ਨੇ ਖਾਧੀ ਵੇ ਖੀਰ। ਕੰਧੀਂ ਚਾਨਣ ਹੋ ਗਿਆ, ਤੇਰਾ ਜੱਗ ਵਿੱਚ ਪੈ ਗਿਆ ਵੇ ਅੰਤੋਂ ਪਿਆਰਿਆ ਸੀਰ। ਕੁੜਤਾ ਵੀ ਤੇਰਾ ਮੈਂ ਸਿਉਵਾਂ ਵੀਰਾ, ਕੋਈ ਕਲੀਆਂ ਰੱਖਾਂ ਵੇ ਤੰਗ। ਸਿਖਰ ਦੁਪਹਿਰੇ ਤੋਰਿਆ, ਤੇਰਾ ਚਿਉਂ ਚਿਉਂ ਪੈਂਦਾ ਵੇ ਅੰਤੋਂ ਪਿਆਰਿਆ ਰੰਗ। ਕੁੜਤਾ ਵੀ ਤੇਰਾ ਮੈਂ ਸਿਉਵਾਂ ਵੀਰਾ, ਕੋਈ ਕਲੀਆਂ ਰੱਖਾਂ ਵੇ ਚਾਰ। ਤੈਨੂੰ ਝੁਕ ਝੁਕ ਵੇਖਣ ਸਾਲੀਆਂ, ਕੋਈ ਲੁਕ ਲੁਕ ਵੇਖੇ ਵੇ ਅੰਤੋਂ ਪਿਆਰਿਆ ਨਾਰ। ਤੇਰੇ ਵੀ ਮੈਂ ਰੂਪ ਦੀ ਵੀਰਾ ਮਾਲਾ ਲਵਾਂ ਵੇ ਪਰੋ, ਵਿੱਚ ਪਰੋਵਾਂ ਲਾਲੜੀ ਜਿਹੜੀ ਝਿਲਮਿਲ ਝਿਲਮਿਲ ਵੇ ਅੰਤੋਂ ਪਿਆਰਿਆ ਹੋ। ਤੇਰੇ ਵੀ ਮੈਂ ਰੂਪ ਦੀ ਵੀਰਾ ਨਾਭੇ ਕਰਾਂ ਵੇ ਦੁਕਾਨ। ਫੁੱਲ ਪਤਾਸੇ ਰਿਉੜੀਆਂ, ਤੇਰਾ ਮੁਖੜਾ ਚੱਬੇ ਵੇ ਅੰਤੋਂ ਪਿਆਰਿਆ ਪਾਣ। ਗਾਗਰ ਵੀ ਲਿਆਵਾਂ ਭਰ ਕੇ ਵੀਰਾ, ਕੋਈ ਠੰਡਾ ਪਾਣੀ ਵੇ ਪੀ। ਥੋਡੀ ਜੋੜੀ ਵੇਖ ਕੇ ਮੇਰਾ ਸੀਤਲ ਹੋ ਗਿਆ ਵੇ ਅੰਤੋਂ ਪਿਆਰਿਆ ਜੀ। ਦੋ ਪਕਾਵਾਂ ਰੋਟੀਆਂ ਵੀਰਾ, ਕੋਈ ਉੱਤੇ ਪਾਵਾਂ ਵੇ ਖੰਡ, ਹੋਰਾਂ ਦੇ ਮੱਥੇ ਤਿਉੜੀਆਂ, ਮੇਰੇ ਵੀਰ ਦੇ ਮੱਥੇ ਵੇ ਅੰਤੋਂ ਪਿਆਰਿਆ ਚੰਦ। ਦੋ ਪਕਾਵਾਂ ਰੋਟੀਆਂ ਵੀਰਾ, ਕੋਈ ਉੱਤੇ ਰੱਖਾਂ ਵੇ ਸਾਗ, ਹੋਰਾਂ ਦੇ ਮੱਥੇ ਤਿਉੜੀਆਂ, ਮੇਰੇ ਵੀਰ ਦੇ ਮੱਥੇ ਵੇ ਅੰਤੋਂ ਪਿਆਰਿਆ ਭਾਗ। ਚਾਰੇ ਭਾਈ ਚੌਧਰੀ ਵੀਰਾ, ਕੋਈ ਚਾਰੇ ਥਾਣੇ ਜੀਦਾਰ, ਬਹਿੰਦੇ ਗੋਡੀ ਮਾਰ ਕੇ, ਕੋਈ ਉੱਠਦੇ ਕਾਜ ਜੀ ਅੰਤੋਂ ਪਿਆਰਿਆ ਸਵਾਰ। ਕਿਉਂ ਖੜਾ ਵੀਰਾ, ਕਿਉਂ ਖੜਾ ਵੀਰਾ, ਕਿਉਂ ਖੜਾ ਜੀ ਦਿਲਗੀਰ, ਤੈਨੂੰ ਗੱਡਾ ਦੇਣਗੇ ਦਾਜ ਦਾ, ਤੇਰੇ ਮਗਰ ਲਾਉਣਗੇ ਵੇ ਅੰਤੋਂ ਪਿਆਰਿਆ ਹੀਰ। ਜੁੱਤੀ ਵੀ ਤੇਰੀ ਕੱਢਵੀਂ ਵੀਰਾ, ਕੋਈ ਵਿੱਚ ਤਿਲੇ ਦੀ ਵੇ ਧਾਰ, ਤੈਨੂੰ ਝੁਕ ਝੁਕ ਵੇਖਣ ਸਾਲੀਆਂ, ਕੋਈ ਲੁਕ ਲੁਕ ਵੇਖੇ ਵੇ ਜੀਣ ਜੋਗਿਆ ਨਾਰ। ਕਣਕ ਵੀ ਪਾਵਾਂ ਸੁੱਕਣੀ ਵੀਰਾ, ਨਾਲੇ ਪਾਵਾਂ ਵੇ ਮੋਠ, ਜਿਸ ਘਰ ਜਾ ਕੇ ਢੁਕਣਾ, ਤੈਨੂੰ ਝੁਕ ਝੁਕ ਵੇਖਣ ਵੇ ਅੰਤੋਂ ਪਿਆਰਿਆ ਲੋਕ। ਕਦੋਂ ਦੀ ਮੈਂ ਉਡੀਕਦੀ ਵੀਰਾ, ਆਇਆ ਪਿਛਲੇ ਵੇ ਪੈਰ, ਕੋਈ ਇੱਕ ਟਕੇ ਦੀ ਸੀਰਨੀ, ਮੈਂ ਵੰਡਾਂ ਸਾਰੇ ਵੇ ਅੰਤੋਂ ਪਿਆਰਿਆ ਸ਼ਹਿਰ। ਭਾਬੀਆਂ ਜਦੋਂ ਦਿਓਰ ਨੂੰ ਸੁਰਮਾ ਪਾਉਂਦੀਆਂ ਤਾਂ ਉਦੋਂ ਉਹਨਾਂ ਵੱਲੋਂ ਦਿਓਰ ਨੂੰ ਇਹ ਦੋਹਾ ਲਾਇਆ ਜਾਂਦਾ। ਪਹਿਲੀ ਸਲਾਈ ਰਸ ਭਰੀ ਦਿਉਰਾ, ਦੂਜੀ ਸਲਾਈ ਵੇ ਰੋੜ, ਤੀਜੀ ਸਲਾਈ ਤਾਂ ਪਾਵਾਂ ਜੇ ਦੇਵੇਂ ਰੁਪਈਆ ਵੇ ਦਿਓਰ ਮੇਰਿਆ ਕਰੋੜ। ਪਹਿਲੀ ਸਲਾਈ ਰਸ ਭਰੀ ਦਿਉਰਾ, ਦੂਜੀ ਨਖਰੇ ਵੇ ਦਾਰ, ਤੀਜੀ ਸਲਾਈ ਤਾਂ ਪਾਵਾਂ ਜੇ ਦੇਵੇਂ ਮੋਹਰਾਂ ਵੇ ਦਿਓਰ ਮੇਰਿਆ ਚਾਰ। ਪਹਿਲੀ ਸਲਾਈ ਮੈਂ ਪਾਵਾਂ ਦਿਉਰਾ, ਕਿਤੇ ਅੱਖਾਂ ਨਾ ਕਰ ਲਈਂ ਵੇ ਬੰਦ, ਦੂਜੀ ਸਲਾਈ ਤਾਂ ਪਾਵਾਂ ਜੇ ਦੇਵੇਂ ਮੋਹਰਾਂ ਵੇ ਅੰਤੋਂ ਪਿਆਰਿਆ ਪੰਜ। ਫਿਰ ਜਦੋਂ ਵੀਰਾ ਵਹੁਟੀ ਵਿਆਹ ਕੇ ਲਿਆਉਂਦਾ ਤਾਂ ਭੈਣਾਂ ਉਹਨੂੰ ਸਹੁਰਿਆਂ ਦਾ ਹਾਲ ਚਾਲ ਪੁੱਛਦੀਆਂ ਹੋਈਆਂ ਇਹ ਦੋਹਾ ਲਾਉਂਦੀਆਂ। ਕਈਆਂ ਕੁ ਦਿੱਤੀਆਂ ਰੋਟੀਆਂ ਵੀਰਾ, ਕਹੀ ਕੁ ਦਿੱਤੀ ਵੇ ਦਾਲ, ਕਈਆਂ ਕੁ ਡਿੱਠੀਆਂ ਸਾਲੀਆਂ ਵੀਰਾ, ਕਹੀ ਕੁ ਡਿੱਠੀ ਵੇ ਜੀਣ ਜੋਗੀਆਂ ਨਾਰ। ਵਧੀਆ ਦਿੱਤੀਆਂ ਰੋਟੀਆਂ ਭੈਣੇ, ਕੋਈ ਵਧੀਆ ਦਿੱਤੀ ਜੀ ਦਾਲ, ਚਾਂਦੀ ਰੰਗੀਆਂ ਸਾਲੀਆਂ ਕੋਈ ਸੋਨੇ ਵਰਗੀ ਨੀ ਭੈਣ ਮੇਰੀਏ ਨਾਰ। ਅੱਜ ਦਾ ਦਿਨ ਮੈਂ ਮਸਾਂ ਲਿਆ ਵੀਰਾ, ਸੁੱਖ ਸਰੀਂਦੇ ਜੀ ਨਾਲ। ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਵੇ ਅੰਤੋਂ ਪਿਆਰਿਆ ਜਾਨ।
ਜਦੋਂ ਦਰਾਣੀਆਂ ਜਠਾਣੀਆਂ ਡੋਲੀ 'ਚੋਂ ਨਵੀਂ ਵਿਆਹੀ ਨੂੰ ਲਾਹੁੰਦੀਆਂ ਤਾਂ ਉਹ ਇਹ ਦੋਹਾ ਲਾਉਂਦੀਆਂ। ਉਤਰ ਉਤਰ ਭੈਣੇ ਡੋਲੀਓਂ, ਕੋਈ ਵੇਖ ਸਹੁਰੇ ਦਾ ਨੀ ਬਾਰ। ਕੰਧਾਂ ਚਿੱਤਮ ਚਿੱਤੀਆਂ, ਕੋਈ ਹਾਥੀ ਚੁੰਮਦੇ ਨੀ ਅੰਤੋਂ ਪਿਆਰੀਏ ਬਾਰ। ਪਿਆਲਾ ਵੀ ਤੇਰੀ ਸੱਸ ਦੇਵੇ ਭੈਣੇ, ਕੋਈ ਪਿਆਲਾ ਲਵੀਂ ਨੀ ਖਾ। ਪੈਰਾਂ ਹੇਠ ਨਾ ਰੋਲਦੀ, ਕੋਈ ਲੋਕੀ ਕਰਨ ਨੀ ਅੱਜ ਦਿਨ ਸ਼ਾਦੀਆਂ ਵਿਚਾਰ।